ਝਗੜਾ ਛੁਡਾਉਣਾ ਨੌਜਵਾਨ ਨੂੰ ਪਿਆ ਮਹਿੰਗਾ ਨੌਜਵਾਨ ਨੂੰ ਕੀਤਾ ਲਹੂ ਲੋਹਾਨ ਸਪੀਡਤ ਨੇ ਕਿਤੇ ਇंसाफ ਦਿਮਗ ਨਨਗੜ ਦੇ ਰਹਿਣ ਵਾਲੇ ਨੌਜਵਾਨ ਦਵਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਹੋਇਆ ਦੱਸਿਆ ਕਿ ਉਹ ਆਪਣੇ ਕੰਮ ਬਾਜ਼ਾਰ ਜਾ ਰਿਹਾ ਸੀ ਰਸਤੇ ਵਿੱਚ ਝਗੜਾ ਹੁੰਦੇ ਦਿਖਾਈ ਦਿੰਦਾ ਜਦੋਂ ਉਸਨੇ ਝਗੜਾ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਹਜੂਮ ਨੇ ਉਸ ਨੂੰ ਹੀ ਘਟਨਾ ਸ਼ੁਰੂ ਕਰ ਦਿੱਤਾ ਜਿਸ ਨੂੰ ਗੰਭੀਰ ਸੱਟਾਂ ਲੱਗੀਆਂ ਤੇ ਹਸਪਤਾਲ ਵਿੱਚ ਭਰਤੀ ਕਰਵਾਉਣਾ ਪਿਆ ਪੀੜਤ ਨੌਜਵਾਨ ਨੇ ਇਨਸਾਫ ਦੀ ਮੰਗ ਕੀਤੀ ਹੈ ਉਧਰ ਪੁਲਿਸ ਅਧਿਕਾਰੀਆਂ ਦਾ ਆਖਣਾ ਹੈ ਕਿ ਜਾਂਚ ਚੱਲ ਰਹੀ ਹੈ ਸਾਰੇ ਘਰੋਂ ਅਚਨ ਕਿਸ ਤਰ੍ਹਾਂ ਗਿਆ ਸੀਗਾ ਬਾਜ਼ਾਰ ਗਿਆ ਸਾਨੂੰ ਨਹੀਂ ਪਤਾ ਜਦੋਂ ਮਲਕੀ ਰਾਤ ਇਹ ਬਹੁਤ ਜ਼ਿਆਦਾ ਖੂਨ ਨਾਲ ਲਿਬੜਿਆ ਬਿਲਕੁਲ ਲੇਥੂ ਪੇਥੂ ਹੋਇਆ ਘਰ ਆਇਆ ਅਸੀਂ ਫਟਾਫਟ ਇਹਨੂੰ ਚੁੱਕਿਆ ਲੱਦਿਆ ਤੇ ਅਸੀਂ ਚੌਂਕੀ ਗਏ ਆ ਚੌਂਕੀ ਉਹਨਾਂ ਨੇ ਉਸ ਵਾਲੇ ਪਰਦਾ ਕਹਿੰਦੇ ਵੀ ਆਹ ਡਾਟ ਲੈ ਜਾਓ ਸਿਵਲ ਚ ਚੱਲ ਜਾਓ ਅਸੀਂ ਸਿਵਲ ਗਏ ਆ ਇਹਨਾਂ ਨੂੰ ਟਾਂਕੇਟ ਮਤਲਬ ਟਾਂਕੇਟ ਨੂੰ ਕੇਲਵਾ ਕੇ ਲੈ ਆਂਦੇ ਆ ਉਹਨਾਂ ਨੇ ਵੀ ਸਾਨੂੰ ਰੁਕਿਆ ਵੀ ਛੇਰੇ ਫਿਰ ਅਸੀਂ ਐਕਸ-ਰੇ ਕਰਵਾ ਕੇ ਲੈ ਕੇ ਆਏ ਆ ਅਸੀਂ ਇਹਨਾਂ ਨੂੰ ਦੱਸਿਆ ਅਜੇ ਤੱਕ ਸਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਸਾਨੂੰ ਇਨਸਾਫ ਚਾਹੀਦਾ ਕਿ ਸਾਡੇ ਬੱਚੇ ਨੂੰ ਜੋ ਵੀ ਸਾਡੇ ਬੱਚੇ ਦਾ ਨੁਕਸਾਨ ਹੋਇਆ ਇਹ ਆ ਵੀ ਤੁਸੀਂ ਵੇਖ ਸਕਦੇ ਪੀ ਕੀ ਇਹਦੀ ਹਾਲਤ ਕੀ ਹੋਇਆ ਕੀ ਬਾਹਰ ਮਿਲ ਗਿਆ ਕਿੱਥੇ ਗਿਆ ਕਿੱਥੇ ਗਿਆ ਸੀ ਬਾਜ਼ਾਰ ਗਿਆ ਸੀਗਾ ਜੀ ਬਾਜ਼ਾਰ ਗਿਆ ਸੀ ਬਸ ਉੱਥੇ ਬਾਹਰ ਕਿਸੇ ਦੀ ਲੜਾਈ ਹੋਣ ਰਹੀ ਸੀ ਇਹਨੇ ਇਹੀ ਗੱਲ ਕਹੀ ਆ ਪੀ ਇਹਨਾਂ ਨੂੰ ਛੱਡ ਦੋ ਕੀ ਉਹ ਨਕੀ ਲੈਣਾ ਜੇ ਤੋਂ ਉਹਨਾਂ ਨੂੰ ਛੱਡ ਕੇ ਇਹਦੇ ਦਿਵਾਲੇ ਹੋ ਗਏ ਉਹਨਾਂ ਦਾ ਦੱਤਰ ਮਾਰੇ ਜੇ ਤੇ ਬੈਸਬਾਲ ਵੇਖੇ ਬਹੁਤ ਜ਼ਿਆਦੀ ਹਾਲ ਚਬਟੇ ਤੇ ਬਾਕੀ ਇਹਨੂੰ ਧਮਕੀ ਵੀ ਉਹਨਾਂ ਨੇ ਲਾਈ ਆ ਕਿ ਜੇ ਤੂੰ ਕਿਸੇ ਨਾਲ ਵੀ ਗੱਲ ਕੀਤੀ ਤਾਂ ਅਸੀਂ ਤੈਨੂੰ ਜਾਨੋਂ ਮਾਰ ਦੇਵਾਂਗੇ ਸਾਨੂੰ ਇਨਸਾਫ ਚਾਹੀਦਾ ਸਾਨੂੰ ਉਹਨਾਂ ਤੋਂ ਹੁਣ ਬਹੁਤ ਖਤਰਾ ਆ ਸਾਡੇ ਬੱਚੇ ਭਾਈ ਮੈਂ ਅੰਨ ਘੜਦਾ ਰਹਿਣ ਵਾਲਾ ਜੋ ਕੀ ਨਾਮ ਰਵਿੰਦਰ ਸਿੰਘ ਹੈਗਾ ਮੇਰਾ ਨਾਮ ਕੀ ਤੇ ਕੀ ਗੱਲ ਹੋਈ ਪਤਾ ਕੀ ਭਾਈ ਮੈਂ ਨਾ ਇਸ ਤਰ੍ਹਾਂ ਜਾਂਦਾ ਦੁਕਾਨ ਤੇ ਕੀ ਝਗੜਾ ਹੁੰਦਾ ਹੈ ਮੁੰਡੇ ਦਾ ਕਿ ਮੈਂ ਕਿਹਾ ਕਿ ਛੱਡੋ ਯਾਰ ਕਿ ਉਹਨਾਂ ਛੱਡ ਗਏ ਮੈਨੂੰ ਉਸੇ ਵੇਲੇ ਮੈਨੂੰ ਫੜ ਲਿਆ ਕਿ ਦੋ ਤਰ ਮਾਰਨ ਦਾ ਹੈ ਇਸ ਤਰ੍ਹਾਂ ਬਿਆਸ ਮਾਰਨ ਦਾ ਹੈ ਪੇ ਕਿ ਦੋ ਤਿੰਨ ਉਹਨਾਂ ਕੋਲ ਪਿਸਤਲ ਵੀ ਹੈਗੇ ਸੀ ਉਹਨਾਂ ਨੇ ਮੇਰੇ ਮੱਥੇ ਤੇ ਰੱਖੇ ਕੀ ਜੇ ਕੋਈ ਗੱਲ ਕੀਤੀ ਤੈਨੂੰ ਗੋਲੀ ਮਾਰ ਦਾਂਗੇ ਪੁਲਿਸ ਕੰਸਲਟ ਕੀਤੀ ਪੁਲਿਸ ਨੇ ਪਲੇਡ ਪਈ ਕੀਤੀ ਹੈ ਇਹਦਾ ਕੋਈ ਸੁਣਵਾਈ ਨਹੀਂ ਹੋਈ ਕੀ ਮੰਗਨ ਮੰਗਨ ਇਨਸਾਫ ਹੀ ਹੋਣਾ ਚਾਹੀਦਾ ਭਾਈ ਇਹ ਸਰ ਜੀ ਦਵਿੰਦਰ ਸਿੰਘ ਕੋਲੋਂ ਹੜ ਕੋ ਦਰਖਾਸਤ ਆਈ ਹੈ ਲੜਾਈ ਝਗੜਾ ਹੋਇਆ ਇਹਨਾਂ ਦਾ ਸ਼ਾਦੀ ਸ਼ਾਦੇ ਕੋਲ ਤੇ ਉਹਦਾ ਡਾਕਟਰ ਕੱਟ ਕੇ ਦਿੱਤਾ ਸੀ ਤੇ ਹਾਲੇ ਤੱਕ ਰਿਜ਼ਲਟ ਮਿਲਿਆ ਨਹੀਂ ਰਿਜ਼ਲਟ ਆਉਣ ਤੇ ਅਗਲੀ ਕਾਰਵਾਈ ਕੀਤੀ ਜਾਏਗੀ ਤਫ਼ਤੀਸ਼ ਚੱਲ ਰਹੀ ਹੈ ਸਾਡੀ ਕੀ ਦੱਸਿਆ ਗਿਆ ਚਲਾ ਕਿਹੜੀ ਗੱਲ ਹੋ ਰਹੀ ਹੈ ਝਗੜਾ ਹੀ ਬਸ ਗਲੀ ਵਿੱਚ ਕਿਤੇ ਹੋਰ ਕੋਈ ਮੁੰਡੇ ਲੜ ਰਹੇ ਸਨ ਦਵਿੰਦਰ ਛੜਾ ਰਿਹਾ ਸੀ ਉਹਨਾਂ ਨੂੰ ਤੇ ਉਹ ਇਹਦੇ ਗਲ ਪੈ ਗਏ ਕੋਈ ਏਡੀ ਖਾਸ ਰੰਜਿਸ਼ ਨਹੀਂ ਹੈਗੀ ਨੀ ਜ਼ਿਆਦਾ ਇਹਦੀ ਤੁਹਾਨੂੰ ਕਾਫੀ ਜ਼ਿਆਦਾ ਕਾਫੀ ਦਸੂਗੁਰਾ ਮਰੀ ਗਿਆ ਨਹੀਂ ਹਥਿਆਰ ਵਗੈਰਾ ਨਹੀਂ ਪਹਿਲਾਂ ਇਹਦੇ ਸੋ ਇਹਨਾਂ ਦਵਿੰਦਰ ਉਹਨਾਂ ਵੀ ਉਹਨਾਂ ਦੇ ਘਰ ਜਾ ਕੇ ਪਏ ਤੇ ਉਹਦੀ ਰੰਜਿਸ਼ ਚੇਤ ਨੂੰ ਇਹਨੂੰ ਬਣ ਕੇ ਮਾਰਿਆ ਉਹਨਾਂ ਨੇ ਕੋਈ ਤੁਹਾਡੇ ਲੋਏ ਬਸ ਵੇਟ ਕਰ ਰਹੇ ਆ ਉਹਦੀ ਰਿਜ਼ਲਟ ਦੀ ਜੂਰੀ ਆਈ ਉਹਦੀ ਖੁਤਾਬਕਾਰਾਈ ਕੀਤੀ ਜਾਏਗੀ ਅਗਲੀ